Pritham Bhagauti Simar Ke। ਆਪ ਸਾਰਿਆਂ ਦਾ ਸਵਾਗਤ ਹੈ ਇਸ ਚੈਨਲ ਤੇ। ਜੰਤਰ ਮੰਤਰ, ਤੰਤਰ, ਕਾਲਾ ਜਾਦੂ, ਟੂਣੇ totakye, ਇਹ ਸਾਰੀਆਂ ਉਹ ਚੀਜ਼ਾਂ ਨੇ ਜਿਨ੍ਹਾਂ ਨਾਲ ਕਿ ਆਪਣਾ ਤੇ ਫਾਇਦਾ ਹੁੰਦਾ ਹੈ ਪਰ ਹੋਰਾਂ ਦਾ ਨੁਕਸਾਨ ਹੁੰਦਾ ਹੈ। ਪਰੰਤੂ ਜਿਹੜਾ ਉਪਾਅ ਹੈ ਉਹਦੇ ਵਿੱਚ ਇਹ ਚੰਗਿਆਈ ਹੈ ਕਿ ਇਹਦੇ ਨਾਲ ਆਪਣਾ ਤੇ ਫਾਇਦਾ ਜ਼ਰੂਰ ਹੋਵੇਗਾ, ਪਰ ਦੂਜੇ ਕਿਸੇ ਵੀ ਵਿਅਕਤੀ ਦਾ, ਇਨਸਾਨ ਦਾ ਨੁਕਸਾਨ ਨਹੀਂ ਹੋਏਗਾ। ਇਸ ਕਰਕੇ ਸਾਨੂੰ ਹੋਰਾਂ ਕੰਮਾਂ ਤੋਂ ਬਚਣਾ ਚਾਹੀਦਾ ਹੈ ਜਿਨ੍ਹਾਂ ਦੇ ਵਿੱਚ ਕਿ ਦੂਜਿਆਂ ਦਾ ਨੁਕਸਾਨ ਕਰਕੇ ਅਸੀਂ ਆਪਣਾ ਫਾਇਦਾ ਕਰਦੇ ਹਾਂ, ਉਹ ਠੀਕ ਨਹੀਂ। ਪਰ ਜਿਹੜਾ ਕੰਮ ਸਾਡੇ ਕੀਤਿਆਂ ਸਾਡਾ ਫਾਇਦਾ ਹੁੰਦਾ ਹੈ, ਜਿਵੇਂ ਕਿ ਦਵਾਈ, ਆਪਾਂ ਦਵਾਈ ਖਾਂਦੇ ਹਾਂ, ਇਹਦੇ ਵਿੱਚ ਕਿਸੇ ਹੋਰ ਦਾ ਨੁਕਸਾਨ ਨਹੀਂ ਹੋਏਗਾ ਪਰ ਆਪਣਾ ਫਾਇਦਾ ਹੋਏਗਾ। ਠੀਕ ਇਸੇ ਤਰ੍ਹਾਂ ਹੀ ਜਿਹੜੇ ਉਪਾਅ ਹੁੰਦੇ ਨੇ ਛੋਟੇ ਛੋਟੇ, ਉਹ ਸਾਡੇ ਦੁਆਰਾ ਕੀਤੇ ਗਏ ਹੁੰਦੇ ਨੇ ਅਤੇ ਸਾਡੇ ਹੀ ਫਾਇਦੇ ਵਾਸਤੇ ਹੁੰਦੇ ਨੇ। ਉਹ ਇੰਝ ਨਹੀਂ ਕਿ ਦੂਜੇ ਦਾ ਨੁਕਸਾਨ ਕਰਕੇ ਅਸੀਂ ਆਪਣਾ ਫਾਇਦਾ ਤੱਕੀਏ। ਇਸੇ ਤਰ੍ਹਾਂ ਹੀ ਅੱਜ ਦਾ ਜਿਹੜਾ ਇੱਕ ਬਹੁਤ ਛੋਟਾ ਹੀ ਉਪਾਅ ਹੈ ਉਹਨਾਂ ਵਾਸਤੇ ਕਿ ਜਿਨ੍ਹਾਂ ਬੱਚਿਆਂ ਦਾ ਮਨ ਬਿਲਕੁਲ ਵੀ ਪੜ੍ਹਾਈ ਦੇ ਵਿੱਚ ਨਹੀਂ ਲੱਗਦਾ, ਪੜ੍ਹਾਈ ਕਰਨ 'ਚ ਜਿਨ੍ਹਾਂ ਦੀ ਕੋਈ ਰੁਚੀ ਨਹੀਂ ਹੈ, ਉਹਨਾਂ ਬੱਚਿਆਂ ਦੀਆਂ ਮਾਵਾਂ ਕੀ ਕਰਨ ਕਿ ਇੱਕ ਛੋਟੀ ਇਲਾਚੀ ਹਰ ਬੁੱਧਵਾਰ ਆਪਣੇ ਬੱਚੇ ਨੂੰ ਖਵਾਉਣ ਅਤੇ ਜੇ ਹੋ ਸਕੇ ਤਾਂ ਇੱਕ ਛੋਟੀ ਹਲਦੀ ਦੀ ਜਿਹੜੀ ਗੰਢ ਹੈ ਉਹ ਆਪਣੇ ਬੱਚੇ ਦੇ ਸਕੂਲ ਵਾਲੇ ਬੈਗ ਦੇ ਵਿੱਚ ਰੱਖ ਦੇਣ। ਹਰ ਬੁੱਧਵਾਰ ਭਾਵੇਂ ਉਹ ਹਰਾ ਕੱਪੜਾ ਪਾਉਣ ਜਾਂ ਹਰ ਬੁੱਧਵਾਰ ਉਹ ਆਪਣੇ ਬੱਚੇ ਨੂੰ ਇਲਾਚੀ ਖਵਾਉਣ। ਇਹ ਕੰਮ ਕਰਨ ਤੋਂ ਉਹਨਾਂ ਦੇ ਬੱਚਿਆਂ ਦਾ ਜਿਹੜਾ ਮਨ ਹੈ ਉਹ ਪੜ੍ਹਾਈ ਦੇ ਵੱਲ ਆਕਰਸ਼ਿਤ ਹੁੰਦਾ ਹੈ। ਇਹ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਆਪ ਵੇਖੋਗੇ ਕਿ ਆਪ ਜੀ ਦੇ ਜਿਹੜੇ ਬੱਚੇ ਨੇ ਉਹ ਪੜ੍ਹਾਈ ਵੱਲ ਸਹਿਜੇ ਸਹਿਜੇ ਜਿਹੜਾ ਹੈ ਉਹ ਆਪਣਾ ਮਨ ਪਰਿਵਰਤਿਤ ਕਰਨ ਲੱਗ ਪੈਂਦੇ ਨੇ। ਅਤੇ ਇਹਦੇ ਨਾਲ ਹੀ ਇੱਕ ਹੋਰ ਗੱਲ ਹੈ, ਆਂਹਦੇ ਨੇ ਕਿ ਜਿਹੜਾ ਪਾਣੀ ਹੈ ਉਹ ਸਾਡੀਆਂ ਸਾਰੀਆਂ ਗੱਲਾਂ ਸੁਣਦਾ ਹੈ। ਇਸ ਲਈ ਜਿਹੜਾ ਪਾਣੀ ਹੈ ਤੁਸੀਂ ਜਦੋਂ ਵੀ ਆਪਣੇ ਬੱਚੇ ਨੂੰ ਪਿਆਓ, ਉਸ ਪਾਣੀ ਦਾ ਜਿਹੜਾ ਗਲਾਸ ਹੈ ਉਹ ਹੱਥ ਵਿੱਚ ਫੜ ਕੇ 5, 7, 11 ਵਾਰ ਮੂਲ ਮੰਤਰ ਦਾ ਜਾਪ ਕਰਕੇ ਅਤੇ ਇਹ ਗੱਲ ਕਹੋ ਕਿ ਮਹਾਰਾਜ ਜੀ, ਆਪ ਜੀ ਦਾ ਸ਼ੁਕਰ ਹੈ, ਆਪ ਜੀ ਦੀ ਕਿਰਪਾ ਦਾ ਸਦਕਾ ਇਹ ਬੱਚਾ ਪੜ੍ਹਾਈ ਦੇ ਵਿੱਚ ਬਹੁਤ ਅੱਗੇ ਵੱਧ ਰਿਹਾ ਹੈ, ਇਹ ਆਪਣੇ ਜੀਵਨ ਵਿੱਚ ਆਪ ਜੀ ਦੀ ਕਿਰਪਾ ਦਾ ਸਦਕਾ ਅੱਗੇ ਵੱਧ ਰਿਹਾ ਹੈ। ਇਹ ਕੰਮ ਕਰਨ ਦੇ ਨਾਲ ਤੁਸੀਂ ਆਪਣੇ ਬੱਚੇ ਦੇ ਵਿੱਚ ਆਪੇ ਹੀ ਫਰਕ ਵੇਖ ਸਕਦੇ ਹੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।